ਜੰਡਿਆਲਾ ਗੁਰੂ ਵਿਖੇ ਮਾਂ ਨੇ ਆਪਣੇ ਮੁੰਡੇ ਨੂੰ ਬਚਾਉਣ ਲਈ ਪ੍ਰੈਸ ਕਾਨਫਰੰਸ ਵਿੱਚ ਲਾਈ ਮਦਦ ਦੀ ਗੁਹਾਰ। ਪੇਸ਼ ਹੈ ਪੱਤਰਕਾਰ ਹਰਿੰਦਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੇ ਅਸੀਂ ਇੰਨੇ ਜੋਗੇ ਹੋਈਏ ਤਾਂ ਅਸੀਂ ਆਪਣੇ ਬਜ਼ੁਰਗਾਂ ਦਾ ਇਲਾਜ ਨਾ ਕਰਾਈਏ।
ਇੱਕ ਟੈਨਸ਼ਨ ਲੈ ਲਈ ਬੱਚਿਆਂ ਦੀ। ਇਲਾਜ ਨਾ ਕਰਾਈਏ।
ਕੀ ਨਾਂ ਜੀ ਆਪਣਾ?
ਬਲਜੀਤ ਕੌਰ।
ਜੀ ਕੌਰ ਜੀ, ਅੱਜ ਇੱਕ ਪ੍ਰੈਸ ਕਾਨਫਰੰਸ ਸੱਦੀ ਗਈ ਆ, ਕੀ ਗੱਲ ਹੈ?
ਇਹ ਮੇਰੇ ਦੇਰ ਦਾ ਮੁੰਡਾ ਜੀ, ਇਹ ਗਿਆ ਸੀ, ਉਹਨੂੰ ਸਾਨੂੰ ਪਤਾ ਲੱਗਾ ਕਿ ਪੁਲਿਸ ਨੇ ਫੋਨ ਕੀਤਾ ਕਿ ਏਅਰਪੋਰਟ ਤੋਂ ਤੁਹਾਡਾ ਬੱਚਾ ਚੁੱਕਿਆ ਗਿਆ ਵਾ।
ਕੀ ਨਾਮ ਬੱਚੇ ਦਾ ਜੀ?
ਬੱਚੇ ਦਾ ਨਾਂ ਸ਼ਰਨਜੀਤ ਅਵੀ।
ਕਿਸ ਕਾਰਨ ਚੁੱਕਿਆ ਗਿਆ ਬੱਚਾ?
ਇਹ ਸਾਨੂੰ ਕੋਈ ਨਹੀਂ ਜੋ ਪਤਾ ਵੀ।
ਤੁਹਾਨੂੰ ਕਿੰਨੇ ਇਤਲਾਹ ਦਿੱਤੀ ਹੈ ਕਿ ਬੱਚਾ ਚੁੱਕਿਆ ਗਿਆ?
ਇਹ ਸਾਨੂੰ ਪੁਲਿਸ ਨੇ ਫੋਨ ਕੀਤਾ ਜੋ।
ਕਿੰਨੇ ਦਿਨ ਹੋ ਗਏ ਬੱਚੇ ਚੁੱਕੇ ਨੂੰ?
10 ਤਰੀਕ ਦਾ ਚੁੱਕਿਆ ਜੋ।
ਤੇ ਤੁਸੀਂ ਕੋਈ ਕਾਰਵਾਈ ਜਾਂ ਕੁਛ ਤੁਹਾਨੂੰ ਨਹੀਂ ਪਤਾ
ਨਹੀਂ।
ਨਹੀਂ, ਕੁਛ ਨਹੀਂ ਕੀਤਾ ਜੀ।
ਪੁਲਿਸ ਦੀ? ਕੀ
ਕੀ ਕੀ ਮੰਗ ਕਰਦੇ, ਕੀ ਗੱਲ ਹੋਈ ਹੈ?
ਇਨਸਾਫ।
ਇਨਸਾਫ ਦੀ ਮੰਗ ਕਰਦੇ ਕਿ ਸਾਡੇ ਬੱਚੇ ਦਾ ਨੁਕਸਾਨ ਨਹੀਂ ਕੋਈ ਵੀ ਹੋਣਾ ਚਾਹੀਦਾ।
ਤੁਹਾਨੂੰ ਪਤਾ ਵੀ ਲੜਾਈ ਝਗੜੇ 'ਚ ਜਾਂ ਕਿਸੇ ਹੋਰ ਕੋਈ ਕੋਈ ਕੇਸ ਕੂਸ ਦਾ ਕੋਈ ਚੱਕਰ ਹੋਵੇ ਕੋਈ ਇੱਦਾਂ ਦਾ ਕੋਈ?
ਨਹੀਂ, ਕੋਈ ਸਾਡਾ ਲੜਾਈ ਝਗੜਾ ਨਹੀਂ ਉਹਨਾਂ ਨਾਲ। ਨਹੀਂ, ਕੋਈ ਨਹੀਂ, ਉਹਨਾਂ ਦਾ ਕੋਈ ਚੱਕਰ ਨਹੀਂ ਹੈ।
ਕਿੰਨੀ ਉਮਰ ਬੱਚੇ ਦੀ?
ਇੰਨੇ।
19 ਸਾਲ ਲੱਗਾ, 19 ਲੱਗਾ ਜੋ।
ਇਹਨਾਂ ਨੇ ਦੱਸਿਆ ਵੀ ਬੱਚਾ ਜ਼ਿਆਦਾਤਰ ਬਾਹਰ ਹੀ ਰਿਹਾ ਵਾ, ਬਾਹਰ ਕੰਮ ਕਰਦਾ ਸੀ ਕਾਹਦਾ?
ਬਾਹਰ ਹੀ ਕੰਮ ਕਰਦਾ ਸੀ, ਆਪਣੀ ਕਮਾਈ ਕਰਕੇ ਬਾਹਰ ਚੱਲਿਆ ਸੀ।
ਅੱਛਾ।
ਹਾਂਜੀ।
ਕੀ ਹੁਣ ਮੰਗ ਕੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੰਗ ਅਸੀਂ ਇਹੋ ਕਰਦੇ ਕਿ ਸਾਡੇ ਬੱਚੇ ਦਾ ਨੁਕਸਾਨ ਨਹੀਂ ਕੋਈ ਵੀ ਹੋਣਾ ਚਾਹੀਦਾ।
ਇਨਸਾਫ ਨਹੀਂ ਹੋਣਾ ਚਾਹੀਦਾ।
ਤੁਸੀਂ ਕੋਸ਼ਿਸ਼ ਨਹੀਂ ਕੀਤੀ ਪਤਾ ਲਵਾਉਣ ਦੀ ਕਿ ਤੁਹਾਡਾ ਬੱਚਾ ਕਿੱਥੇ ਆ?
ਨਹੀਂ।
ਨਹੀਂ, ਅਸੀਂ ਕੀਤੀ ਕੋਸ਼ਿਸ਼, ਸਾਨੂੰ ਨਹੀਂ ਪਤਾ ਲੱਗਾ ਵੀ ਕਿੱਥੇ ਆ ਕਿੱਥੇ ਨਹੀਂ ਹੈਗਾ।
ਜਿਸ ਨੰਬਰ ਤੋਂ ਤੁਹਾਨੂੰ ਫੋਨ ਆਇਆ ਸੀ ਉੱਤੇ ਕੰਟੈਕਟ ਨਹੀਂ ਹੋਇਆ ਤੁਹਾਡਾ?
ਨਹੀਂ, ਬਾਅਦ ਚ ਨਹੀਂ ਹੋਇਆ ਸਾਡਾ।
ਅੱਛਾ, ਇੱਕੋ ਵਾਰੀ ਫੋਨ ਆਇਆ, ਉਹਨਾਂ ਨੇ ਕਿਹਾ ਵੀ ਬੱਚਾ ਤੁਹਾਡਾ ਚੁੱਕ
ਹਾਂਜੀ, ਇੱਕੋ ਵਾਰੀ ਫੋਨ ਆਇਆ ਕਿ ਤੁਹਾਡਾ ਬੱਚਾ ਅਸੀਂ ਚੁੱਕਿਆ।
ਆ ਜਾਵੇ।
ਮੇਰਾ ਨਾਂ ਜੀ ਕੁਲਵੰਤ ਸਿੰਘ।
ਕੁਲਵੰਤ ਸਿੰਘ ਜੀ, ਅੱਜ ਤੁਸੀਂ ਇੱਥੇ ਮਤਲਬ ਪ੍ਰੈਸ ਕਾਨਫਰੰਸ ਕਰਾਈ ਜਾ ਰਹੀ ਹੈ, ਕਿਹੜੇ ਕਾਰਨ ਕਰਕੇ ਕਰਾਈ ਜਾ ਰਹੀ, ਕੀ ਗੱਲ ਹੋਈ ਹੈ?
ਇਹ ਜੀ ਅਸੀਂ ਤਾਂ ਕਰਾਈ ਆ ਆਪਣੇ ਬੱਚੇ ਕਰਕੇ। ਹਾਂਜੀ, ਉਹ ਬਾਹਰ ਗਿਆ, ਇਹ ਇੱਕ ਸਾਲ ਹੋ ਗਿਆ ਉਹਨੂੰ ਇਸ ਘਰੋਂ ਬਾਹਰ ਆ।
ਘਰੋਂ ਗਏ ਨੂੰ।
ਹਾਂਜੀ।
ਕੀ ਨਾਮ ਮੁੰਡੇ ਦਾ?
ਹਾਂ, ਸਰਨ ਸਿੰਘ ਅਵੀ।
ਸ਼ਰਨਜੀਤ ਆ ਵੀ।
ਕੀ ਕੰਮ ਕਰਦਾ?
ਉਹ ਜੀ ਦਿਹਾੜੀ ਕਰਦੇ ਸੀ ਜੀ।
ਕਿਹੜੇ ਕਾਰਨ ਕਰਕੇ ਬਾਹਰ ਰਹਿੰਦਾ ਰਿਹਾ ਉਹ?
ਇੱਥੇ ਜੀ ਲੜਾਈ ਉਹ ਦੂਜਾ ਇੱਥੇ ਮਾਹੌਲ ਬਹੁਤ ਖਰਾਬ ਸੀ, ਅਸੀਂ ਇਸ ਕਰਕੇ ਵੀ ਇਸੇ ਕਰਕੇ ਅਸੀਂ ਬਾਹਰੋਂ ਘੱਲਿਆ ਸੀ।
ਮਾਹੌਲ ਖਰਾਬ ਹੀ ਇੱਥੇ।
ਹਾਂਜੀ, ਸਾਨੂੰ ਇਹ ਉੱਥੇ ਬਾਹਰ ਅੰਦਰ ਕੰਮ ਕਰਦਾ ਸੀ ਜੇ, ਸਾਨੂੰ ਇਹ ਸਹੂਲਤ ਮਿਲੀ ਏਅਰਪੋਰਟ ਤੋਂ
ਤੇ ਬਾਹਰ ਚੱਲ ਗਿਆ ਬਾਹਰ।
ਹੂੰ।
ਬਾਹਰ ਜਾਣ ਡਿਆ ਅਤੇ ਸਾਨੂੰ ਪੁਲਿਸ ਵਾਲਿਆਂ ਫੋਨ ਕੀਤਾ ਵੀ ਤੁਹਾਡਾ ਬੱਚੇ ਦਾ ਚੁੱਕਿਆ ਗਿਆ ਜੇ। ਹਾਂਜੀ, ਸਾਨੂੰ ਇਹ ਪਤਾ ਜੇ ਕਿ ਕੰਸੇ ਉਹਨਾਂ ਚੁੱਕਿਆ ਜੇ।
ਹੂੰ।
ਸਾਨੂੰ ਬਸ ਉਹਨਾਂ ਕਾਲ ਕਰਕੇ ਇਹਨਾਂ ਦੱਸਿਆ ਜੇ।
ਤੁਸੀਂ
ਸਾਨੂੰ ਇਨਸਾਫ
ਸਾਨੂੰ ਇਨਸਾਫ ਚਾਹੀਦਾ
ਪਤਾ ਕਿ
ਚਾਹੀਦਾ,
ਜੇ, ਸਾਡੇ ਬੱਚੇ ਇੱਕ ਦਾ ਨਜਾਇਜ਼ ਨੁਕਸਾਨ ਨਾ ਕਰੇ ਜੀ।
ਇਨਸਾਫ ਲੱਭਦਾ।
ਕਿਸ ਕਾਰਨ ਪੁਲਿਸ ਨੇ ਚੁੱਕਿਆ? ਤੁਹਾਨੂੰ ਪੁਲਿਸ ਨੇ ਦੱਸਿਆ ਨਹੀਂ ਕੁਝ?
ਨਹੀਂ ਜੀ, ਕੋਈ ਨਹੀਂ ਦੱਸਿਆ ਜੀ ਸਾਨੂੰ।
ਨਹੀਂ।
ਕਿਹੜੇ ਥਾਣੇ ਉਹਨੂੰ ਚੁੱਕਿਆ ਗਿਆ, ਕਿਹੜੀ ਕਿਹੜੀ ਪੁਲਿਸ ਵੱਲੋਂ ਚੁੱਕਿਆ ਗਿਆ, ਕੋਈ ਪਤਾ ਹੈਗਾ ਤੁਹਾਨੂੰ?
ਨਹੀਂ ਜੀ, ਏਅਰਪੋਰਟ ਤੋਂ ਚੁੱਕਿਆ ਗਿਆ ਜੀ।
ਚੁੱਕਿਆ ਕਿਹੜੀ ਪੁਲਿਸ ਨੇ, ਪਤਾ?
ਏਸੀ ਵਾਲਿਆਂ ਨੇ, ਉਹ ਸਕੈਨਿੰਗ ਵਾਲਿਆਂ ਨੇ।
ਨਹੀਂ, ਉਹਨਾਂ ਦੂਜੇ
ਅੱਛਾ ਅੱਛਾ।
ਹਾਂਜੀ।
ਹੁਣ ਵੀ ਤੁਸੀਂ ਕੀ ਪ੍ਰਸ਼ਾਸਨ ਤੋਂ ਕੋਈ ਕੀ ਮੰਗ ਕਰਦੇ ਜੀ?
ਅਸੀਂ ਇਹੋ ਆਨੇ ਜੀ, ਸਾਡੇ ਬੱਚੇ ਨਾਲ ਕੋਈ ਉੱਚੀ ਨੀਵੀਂ ਹਰਕਤ ਨਾ ਹੋਏ ਜੀ।
ਕੋਈ ਤੁਹਾਡੇ ਬੱਚੇ ਦਾ ਕੋਈ ਲੜਾਈ ਝਗੜਾ ਹੋਇਆ ਕਿਸੇ ਨਾਲ?
ਨਹੀਂ ਜੀ।
ਫਿਰ ਕਿਸ ਕਾਰਨ ਪੁਲਿਸ ਨੇ ਚੁੱਕਿਆ, ਤੁਹਾਨੂੰ ਕੁਝ ਨਹੀਂ ਪਤਾ?
ਨਹੀਂ ਜੀ।
ਕਿੰਨੇ ਦਿਨ ਹੋ ਗਏ ਪੁਲਿਸ ਨੇ ਤੁਹਾਨੂੰ ਚੁੱਕਿਆ ਬੱਚੇ ਨੂੰ?
ਉਹਨੂੰ ਜੀ 10 ਤਰੀਕ ਦਾ ਚੁੱਕਿਆ ਜੀ।
ਤੇ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਉਹ ਕਿੱਥੇ, ਕਿਹੜੇ ਥਾਣੇ ਆ?
ਨਹੀਂ ਜੀ।
ਜਿਹੜੇ ਨੰਬਰ ਤੋਂ ਤੁਹਾਨੂੰ ਫੋਨ ਆਇਆ, ਉੱਤੇ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨਾਲ?
ਨਹੀਂ ਜੀ, ਮੁੜ ਕੇ ਉਹਨਾਂ ਸਾਡੇ ਨਾਲ ਗੱਲ ਕੋਈ ਕੀਤੀ ਨਹੀਂ ਜੀ।